ਇਹ ਬੱਚੇ ਕੀ ਕਰਦੇ ਨੇ ਅੱਜ ਗੁਰਦੁਆਰਾ ਸਾਹਿਬ 'ਚ? ਕੋਈ ਗੇਮ ਖੇਲਣ ਲੱਗੇ ਲੱਗਦਾ। ਇਹ ਕਿਆ ਟਾਸ ਪਾ ਰਹੇ ਆ? ਅੱਛਾ, ਇਹ ਇਹਨਾਂ ਨੇ ਟਾਸ ਪਾਈ, ਇਹਦੀ ਦਾਈ ਆਈ ਹੈ ਲੱਗਦਾ ਮੈਨੂੰ, ਇਹਦੇ ਸਿਰ ਪੀਤੀ ਆਈ ਹੈ ਮੁੰਡੇ ਦੇ। ਇਹ ਕਿੱਧਰ ਨੂੰ ਤੁਰਿਆ? ਅੱਛਾ, ਉਹ ਚੀਜ਼ ਦਾ ਟਾਰਗੇਟ ਦਿਖਾ ਰਿਹਾ ਹੈ। ਇਹਨੇ ਡਨ ਕਰਤਾ, ਓਕੇ ਵੀ ਮੈਂ ਦੇਖ ਲਿਆ ਨਾ। ਇਹ ਕਿਆ ਪੱਟੀ? ਅੱਛਾ, ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਜੇ ਪੱਟੀ ਬੰਨ੍ਹਤੀ, ਇਹਨੂੰ ਜਿਹੜਾ ਚੀਜ਼ ਦਿਖਾਈ ਹੈ, ਇਹ ਲੱਭੂਗਾ ਕਿਵੇਂ? ਉਹ ਤੇਰਾ ਭਲਾ ਹੋ ਗਿਆ, ਤਾਂ ਭਵਾਰੀ ਵੀ ਦੇਣ ਲੱਗ ਗਿਆ, ਘੁਮਾਈ ਦਿੱਤਾ। ਇਹ ਤਾਂ ਦਿਸ਼ਾ ਹੀ ਭੁੱਲ ਗਿਆ, ਇਹ ਤਾਂ ਚੱਕਰ ਚੜ੍ਹਾ ਤੇ। ਇਹ ਜੇ ਇਹਨੇ ਦੇਖ ਵੀ ਲਿਆ ਵੀ ਆਹ ਚੀਜ਼ ਇੱਥੇ ਪਈ ਹੈ, ਤਾਂ ਇਹ ਉਹਨੂੰ ਕਿਵੇਂ ਲੱਭੂਗਾ? ਇਹ ਤਾਂ ਅੱਖਾਂ ਤੇ ਪੱਟੀ ਬੰਨ੍ਹੀ ਗਈ ਔਰ ਇਹ ਦਿਸ਼ਾ ਭੁੱਲ ਗਿਆ। ਇਹ ਇਹਨੂੰ ਬੁਲਾਉਂਦਾ ਇੱਧਰ ਨੂੰ, ਇੱਧਰ ਨੂੰ ਜਾਂਦਾ, ਆਹ ਬੁਲਾਉਂਦਾ ਇਹ ਇੱਧਰ ਨੂੰ ਜਾਂਦਾ। ਉਸ ਤੋਂ ਬਾਅਦ ਇਹ ਬੁਲਾ ਰਿਹਾ, ਇਹ ਇੱਧਰ ਨੂੰ ਭੱਜਿਆ ਜਾ ਰਿਹਾ। ਇਹਦਾ ਮਤਲਬ ਜਿਹੜੇ ਇਹ ਬੁਲਾਉਂਦੇ ਆ, ਇਹ ਇਹਨੂੰ ਦਿਸ਼ਾ ਦਿਸ਼ਾ ਭੁਲਾ ਰਹੇ ਆ ਵੀ ਕਿਤੇ ਲੱਭ ਨਾ ਲਵੇ ਨਾ। ਉਹਨੇ ਉੱਧਰ ਨੂੰ ਬੁਲਾ ਲਿਆ, ਮਤਲਬ ਆਪਣੇ ਅਸਲੀ ਮਕਸਦ ਤੋਂ ਭੁਲਾ ਦਿੱਤਾ ਇਹਨੂੰ। ਇਹ ਲੈ ਇੱਧਰ, ਇੱਧਰ ਆ ਜਾ, ਇੱਧਰ, ਇੱਧਰ ਆ ਜਾ, ਉਹ ਨੇੜੇ ਹੀ ਆ, ਨੇੜੇ ਹੀ, ਉਰੇ ਆ ਜਾ। ਇਹ ਲੈ ਆ ਉੱਧਰ ਵੱਜਿਆ ਜਾ ਕੇ। ਇਹ ਮਤਲਬ ਜਿਹੜੀ ਚੀਜ਼ ਨੂੰ ਲੱਭਣਾ ਚਾਹੁੰਦਾ, ਉਹਦੇ ਕਦੇ ਮੂਹਰੇ ਦੀ ਕਦੇ ਪਿੱਛੇ ਦੀ ਹੈ ਨਾ। ਇਹਨੂੰ ਲੱਭ ਨਹੀਂ ਰਹੀ ਕਿਉਂਕਿ ਇਹਦੀਆਂ ਅੱਖਾਂ ਦੇ ਉੱਤੇ ਪੱਟੀ ਬੰਨ੍ਹੀ ਹੈ, ਉੱਪਰ ਤੇ ਇਹਨੂੰ ਦੇ ਦਿੱਤੀ ਭਵਾਰੀ। ਹੁਣ ਭਵਾਰੀ ਦੇਣ ਕਰਕੇ ਇਹਨੂੰ ਚੱਕਰ ਹੈ, ਇਹ ਭੁੱਲ ਗਿਆ ਦਿਸ਼ਾ। ਜੇ ਹੁਣ ਇਹ ਦਿਸ਼ਾ ਭੁੱਲ ਗਿਆ, ਇਹ ਤਾਂ ਭਾਵੇਂ ਸਾਰੀ ਉਮਰ ਹੀ ਲੱਗਿਆ ਰਹੇ ਵੀ ਇਹ ਨਹੀਂ ਜਿੱਤ ਸਕਦਾ। ਇਹ ਮੁਸ਼ਕਲ ਹੈ ਇਹਦੇ ਵਾਸਤੇ ਭਾਈ, ਕਿਉਂਕਿ ਜੇ ਇਹਦੀਆਂ ਅੱਖਾਂ ਤੋਂ ਪੱਟੀ ਖੁੱਲੂਗੀ ਤਾਂ ਕਿਤੇ ਜਾ ਕੇ ਆਪਣੇ ਟਾਰਗੇਟ ਨੂੰ ਲੱਭ ਸਕਦਾ, ਅਦਰਵਾਈਜ਼ ਇਹ ਮੁਸ਼ਕਲ ਹੈ, ਕਿਉਂਕਿ ਇਹ ਕਦੇ ਉਹਦੇ ਮੂਹਰੇ ਨੂੰ ਲੰਘ ਜਾਂਦਾ, ਕਦੇ ਉਹਦੇ ਪਿੱਛੇ ਨੂੰ ਲੰਘ ਜਾਂਦਾ। ਇਹ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਨਾਲ ਇਹਨਾਂ ਬੱਚਿਆਂ ਨੇ ਇਹ ਗੇਮ ਖੇਲੀ ਹੈ, ਇਹ ਕਿਤੇ ਨਾ ਕਿਤੇ ਇਹ ਖੇਲ ਜਿਹੜਾ ਗੁਰਬਾਣੀ ਦੇ ਵਿੱਚ ਵੀ ਸਾਨੂੰ ਸਮਝਾਇਆ। ਉਹ ਦੇਖੋ ਹੁਣ ਦਿਸ਼ਾ ਭੁੱਲ ਗਿਆ, ਇੱਧਰ ਆ ਜਾ, ਇੱਧਰ ਆ ਜਾ ਬਈ, ਇੱਧਰ ਨੂੰ, ਇੱਧਰ ਮੂਹਰੇ, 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 ਇੱਧਰ। ਇਹ ਤਾਂ ਫਿਰ ਸਾਰੀ ਉਮਰ ਇੱਦਾਂ ਹੀ ਭਟਕਣਾ 'ਚ ਰਹੂਗਾ, ਇਹ ਨਹੀਂ ਲੱਭ ਸਕਦਾ।
ਇਹ ਨਹੀਂ ਲੱਭਦਾ ਬਈ। ਚਲੋ ਕਿਤੇ ਨਾ ਕਿਤੇ ਦੇਖੀਏ ਗੁਰੂ ਦੀ ਮੱਤ ਲੈ ਕੇ ਜੇ ਕਿਤੇ ਇਹ ਵਿਚਾਰ ਜਿਹੜੀ ਹੈ ਆਪਾਂ ਬੱਚਿਆਂ ਦੇ ਨਾਲ ਸਾਂਝੀ ਕਰਕੇ ਸਮਝ ਸਕੀਏ ਇਹਨੂੰ ਵੀ ਇਹ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਇਆ। ਬੱਚਿਓ ਆਓ ਆਪਾਂ ਸਾਰੇ ਨਾ, ਜਿਵੇਂ ਆ ਤੁਸੀਂ ਆ ਗੇਮ ਖੇਲਦੇ ਆ, ਇਹ ਗੇਮ ਨਾਲ ਆਪਾਂ ਜੁੜੀਏ। ਇੱਧਰ ਆ ਜਾਓ ਜੀ, ਇੱਧਰ ਇੱਥੇ ਆ ਜਾਓ। ਇਹ ਜਿਵੇਂ ਨਾ ਤੁਸੀਂ ਆ ਗੇਮ ਖੇਲਦੇ ਆਇਆ, ਮੈਂ ਦੇਖਿਆ ਤੁਸੀਂ ਸਾਰਿਆਂ ਨੇ ਹਨਾ, ਇਹ ਮੈਂ ਦੇਖਿਆ ਵੀ ਤੁਸੀਂ ਇਹ ਜਿਹੜੀ ਗੇਮ ਆ ਇਹ ਕਿਸ ਤਰ੍ਹਾਂ ਖੇਡ ਰਹੇ। ਜਿਵੇਂ ਹੁਣ ਤੁਸੀਂ ਪਹਿਲਾਂ ਨਾ ਟਾਸ ਪਾਈ ਹੈ ਨਾ, ਉਹ ਇੱਦਾਂ ਕਰਕੇ ਟਾਸ ਪਾਈ ਆ ਨਾ, ਫਿਰ ਇਹਦੇ ਸਿਰ ਬਾਰੀ ਆ ਗਈ। ਇਹ ਬਾਰੀ ਫਿਰ ਤੁਸੀਂ ਇਹਨੂੰ ਉਹ ਦਿਖਾ ਦਿੱਤਾ ਵੀ ਉਹ ਜਿਹੜੀ ਸਾਹਮਣੇ ਚੀਜ਼ ਪਈ ਹੈ ਉਹ ਮਤਲਬ ਤੈਂ ਚੱਕਣੀ, ਇਹਨੇ ਚੱਕਣੀ ਹੈ, ਲੱਭਣੀ ਹੈ। ਇਹਨੇ ਜਦੋਂ ਲੱਭਣੀ ਹੈ ਫਿਰ ਇਹਨੂੰ ਤੁਸੀਂ ਉਹ ਮਤਲਬ ਗੇੜਾ ਦਿੱਤਾ ਨਾ, ਘੁਮਾ ਦਿੱਤਾ। ਉਹ ਕਿਉਂ ਘੁਮਾਇਆ? ਵੀ ਇਹ ਦਿਸ਼ਾ ਭੁੱਲ ਜਾਵੇ, ਵੀ ਜਿਹੜੀ ਚੀਜ਼ ਦੱਸੀ ਆ ਉਹਨੂੰ ਲੱਭ ਨਾ ਸਕੇ ਨਾ। ਅੱਛਾ, ਇਹ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਵੀ ਮਤਲਬ ਦਿਖੇ ਨਾ। ਫਿਰ ਉਹ ਤੁਸੀਂ ਇਹਨੂੰ ਆਵਾਜ਼ ਮਾਰਦੇ ਸੀਗੇ ਵੀ ਧਿਆਨ ਬਟਾਉਣ ਵਾਸਤੇ ਦਾ ਵੀ ਇਹ ਲੱਭ ਨਾ ਸਕੇ। ਇਹ ਨਾ ਮਤਲਬ ਸਾਨੂੰ ਖੇਡ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਸਮਝਾਇਆ। ਕਿਤੇ ਨਾ ਕਿਤੇ ਜਦੋਂ ਇਹ ਬੱਚੇ ਖੇਡਦੇ ਸੀ ਉਹ ਦੇਖ ਕੇ ਯਾਦ ਆਇਆ ਪੜ੍ਹਨ ਦੇ ਵਿੱਚ, ਜਦੋਂ ਬਾਣੀ ਕਿਤੇ ਪੜ੍ਹਦੇ ਆ ਫਿਰ ਕਿਤੇ ਨਾ ਕਿਤੇ ਉਹ ਚੀਜ਼ਾਂ ਸਾਨੂੰ ਚੇਤੇ ਆ ਜਾਂਦੀਆਂ ਨੇ। ਜਿਵੇਂ ਹੁਣ ਅਕਾਲ ਪੁਰਖ ਪਰਮਾਤਮਾ ਨੇ ਨਾ ਮਨ ਬੱਚੇ ਨੂੰ ਇਸ ਤਰਲੋਕੀ ਦੇ ਵਿੱਚ ਖੇਲਣ ਵਾਸਤੇ ਭੇਜਿਆ। ਜਿਹੜਾ ਸਾਡਾ ਮਨ ਆ, ਜਿਵੇਂ ਹੁਣ ਤੇਰਾ ਨਾਮ ਅਸ਼ਮੀਤ ਆ ਨਾ, ਤੇਰਾ ਜਿਹੜਾ ਨਾਮ ਉਹ ਇਸ ਸਰੀਰ ਦਾ ਨਾਮ ਰੱਖਿਆ, ਉਹ ਤੂੰ ਮਨ ਹੈ। ਅਸੀਂ ਸਾਰੇ ਕੌਣ ਹੈ? ਮਨ, ਹਨਾ। ਜਦੋਂ ਪਰਮਾਤਮਾ ਨੇ ਸਾਨੂੰ ਇਸ ਤਰਲੋਕੀ ਦੇ ਵਿੱਚ ਖੇਲਣ ਵਾਸਤੇ ਭੇਜਿਆ ਤਾਂ ਉਹਨੇ ਮਨ ਨੂੰ ਇੱਕ ਖੇਲ ਦੱਸਿਆ ਵੀ ਮੈਂ ਤੈਨੂੰ ਇੱਕ ਖੇਲ ਦੇ ਵਿੱਚ ਭੇਜਣ ਲੱਗਿਆ ਉਹ ਤਰਲੋਕੀ ਦੇ ਵਿੱਚ। ਜਿਹੜਾ ਉਹ ਖੇਲ ਹੈ ਉਹ ਨਾਮ ਸ਼ਬਦ ਦੁਆਰਾ ਸ਼ੁਰੂ ਹੋਣਾ ਔਰ ਨਾਮ ਦੇ ਵਿੱਚ ਸਮਾ ਕੇ ਉਹ ਸਮਾਪਤ ਹੋਣਾ। ਠੀਕ ਹੈ। ਮਾਤ ਗਰਭ ਦੇ ਵਿੱਚ ਬੱਚੇ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ। ਜਿਵੇਂ ਆ ਸਾਰੇ ਹੀ ਖੇਲ ਤੁਸੀਂ ਨਾ ਪਹਿਲਾਂ ਇੱਕ ਦੂਜੇ ਨੂੰ ਸਮਝਾ ਦਿੱਤਾ, ਹੁਣ ਮਾਤ ਗਰਭ ਦੇ ਵਿੱਚ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਪ੍ਰਮਾਤਮਾ ਨੇ। ਉਹਨਾਂ ਨੇ ਕਿਹਾ ਵੀ ਖੇਲਣ ਵਾਸਤੇ ਤੇਰੇ ਕੋਲ ਸਵਾਸ ਨੇ, ਸਮਾਂ ਤੇਰੇ ਕੋਲ ਸੀਮਤ ਆ, ਪੂਰਾ ਪੂਰਾ ਸਮਾਂ ਤੇਰੇ ਕੋਲ, ਸਵਾਸਾਂ ਦੇ ਰਹਿੰਦੇ ਹੋਈ ਤੂੰ ਇਹ ਖੇਲ ਨੂੰ ਜਿੱਤਣਾ। ਜਿਵੇਂ ਹੁਣ ਇਹਦੇ ਸਿਰ ਦਾਈ ਆ ਗਈ, ਇਹ ਦਾਈ ਓਨੀ ਦੇਰ ਤੱਕ ਜਿੱਤ ਨਹੀਂ ਸਕਦਾ ਜਿੰਨੀ ਦੇਰ ਤੱਕ ਉਹ ਜਾ ਕੇ ਚੀਜ਼ ਨੂੰ ਹਾਸਲ ਨਹੀਂ ਕਰ ਲੈਂਦਾ। ਜੇ ਤਾਂ ਇਹਨੇ ਚੀਜ਼ ਹਾਸਲ ਕਰ ਲਈ ਆਪਣੇ ਟਾਰਗੇਟ ਤੋਂ, ਫਿਰ ਤਾਂ ਇਹ ਜਿੱਤ ਗਿਆ, ਫਿਰ ਤਾਂ ਸਮਝ ਲਓ ਇਹਨੇ ਜੀਤ ਖੇਲ ਜਿੱਤ ਲਿਆ। ਜੇ ਨਾ ਇਹਨੇ ਹਾਸਲ ਕਰੀ, ਇਹਦਾ ਮਤਲਬ ਫਿਰ ਇਹ ਇੱਦਾਂ ਹੀ ਘੁੰਮਦਾ ਰਹੂਗਾ ਨਾ, ਇਹੀ ਕੀ ਹੈ ਨਾ, ਮਤਲਬ ਓਨੀ ਦੇਰ ਚਾਹੇ ਸਾਰੀ ਉਮਰ ਇੱਦਾਂ ਫਿਰੀ ਜਾਵੇ, ਇਹ ਜਿੱਤ ਨਹੀਂ ਸਕਦਾ। ਹੁਣ ਮਹਾਰਾਜ ਨੇ ਸਾਨੂੰ ਇਹੀ ਗੱਲ ਸਮਝਾਈ ਹੈ ਵੀ ਤੇਰੇ ਕੋਲ ਸਮਾਂ ਸੀਮਤ ਹੈ, ਸਵਾਸ ਤੇਰੇ ਕੋਲ ਸੀਮਤ ਨੇ, ਗਿਣਤੀ ਦੇ ਤੇਰੇ ਕੋਲ ਸਵਾਸ ਨੇ। ਇਹਨਾਂ ਸਵਾਸਾਂ ਦੇ ਵਿੱਚ ਰਹਿੰਦੇ ਹੋਏ, ਸਮੇਂ ਦੇ ਵਿੱਚ ਰਹਿੰਦੇ ਰਹਿੰਦੇ ਹੋਏ ਤਾਂ ਇਹ ਜਿਹੜਾ ਖੇਲ ਹੈ ਤਰਲੋਕੀ ਦੇ ਵਿੱਚ ਖੇਲਣਾ।
ਸ਼ਬਦ ਨਾਲੋਂ ਟੁੱਟ ਕੇ ਸ਼ਬਦ ਵਿੱਚ ਸਮਾ ਕੇ ਇਹ ਖੇਲ ਸਮਾਪਤ ਹੋਣਾ। ਹੁਣ ਵੀ ਤੂੰ ਤਰਲੋਕੀ ਦੇ ਵਿੱਚ ਚੱਲਿਆ ਖੇਲ ਖੇਲਣ ਵਾਸਤੇ, ਜਦੋਂ ਤੈਨੂੰ ਬੁਲਾ ਲਿਆ ਜਾਊਗਾ ਤੇਰਾ ਖੇਲ ਸਮਾਪਤ ਹੋ ਜਾਣਾ, ਭਾਵੇਂ ਤੂੰ ਖੇਲ ਜਿੱਤਿਆ ਤੇ ਭਾਵੇਂ ਨਾ ਜਿੱਤਿਆ ਹੋਵੇਂ। ਹੁਣ ਅਕਾਲ ਪੁਰਖ ਪਰਮਾਤਮਾ ਨੇ ਪੂਰੀ ਟ੍ਰੇਨਿੰਗ ਆਪਣੇ ਨਾਲ ਜੋੜਿਆ ਤੇ ਆਪਣੇ ਨਾਲੋਂ ਵਿਛੋੜਿਆ। ਹੁਣ ਉਹ ਭੇਜਣ ਲੱਗੇ ਨੇ। ਕਿੱਦਾਂ ਭੇਜਿਆ ਮਹਾਰਾਜ ਨੇ? ਹੁਣ ਜਦੋਂ ਬੱਚੇ ਨੇ ਜਨਮ ਲਿਆ, ਮਹਾਰਾਜ ਕਹਿੰਦੇ ਗਰਭ ਛੋੜ ਮ੍ਰਿਤ ਮੰਡਲ ਆਇਆ ਤਉ ਨਰ ਹਰ ਮਨਹੁ ਵਿਸਾਰਿਆ। ਵੀ ਜਦੋਂ ਇਸ ਮਿ- ਮ੍ਰਿਤ ਮੰਡਲ ਦੇ ਵਿੱਚ, ਇਸ ਤਰਲੋਕੀ ਦੇ ਵਿੱਚ ਆਪਾਂ ਆ ਗਏ, ਖੇਲ ਸ਼ੁਰੂ ਹੋ ਗਿਆ। ਕਿੰਨੀ ਛੇਤੀ ਖੇਲ ਸ਼ੁਰੂ ਹੋਇਆ, ਬਹੁਤ ਇੱਕਦਮ ਯਕਦਮ, ਜਿਹਨੂੰ ਮਹਾਰਾਜ ਕਹਿੰਦੇ ਦੀਈ ਭਵਾਰੀ ਪੁਰਖ ਬਿਧਾਤੇ ਬਹੁਰ ਬਹੁਰ ਜਨਮਾਧੇ। ਹੁਣ ਉਹ ਜਿਵੇਂ ਇਹਨੂੰ ਤੁਸੀਂ ਕੀ ਕੀਤਾ ਨਾ, ਫੜ ਕੇ ਘੁਮਾ ਦਿੱਤਾ, ਇਹ ਜਿਹੜਾ ਇਹਦਾ ਟਾਰਗੇਟ ਸੀ, ਜਿਹੜੀ ਇਹਦੀ ਦਿਸ਼ਾ ਸੀ, ਉਹਨੂੰ ਭੁੱਲ ਗਿਆ। ਹੁਣ ਜਦੋਂ ਬੱਚੇ ਨੇ ਜਨਮ ਲਿਆ ਉਦੋਂ ਕੀ ਆ, ਭਵਾਰੀ ਦੇ ਦਿੱਤੀ ਮਹਾਰਾਜ ਨੇ, ਉਹ ਭੁੱਲ ਗਿਆ। ਜਦੋਂ ਆ ਕੇ ਇੱਥੇ ਦੇਖਿਆ, ਆਪਣੇ ਨਾਮ ਤੋਂ ਟੁੱਟ ਗਿਆ, ਪਰਮਾਤਮਾ ਦੇ ਨਾਮ ਤੋਂ ਟੁੱਟ ਗਿਆ, ਆਪਣੇ ਮੂਲ ਤੋਂ ਟੁੱਟ ਗਿਆ। ਜਿਹੜਾ ਦਿਖਾਈ ਦਿੰਦਾ ਸੀ ਪਰਮਾਤਮਾ, ਉਹ ਦਿਖਣੋਂ ਬੰਦ ਹੋ ਗਿਆ, ਜਿਹੜਾ ਨਾਮ ਸੁਣਾਈ ਦਿੰਦਾ ਸੀ ਉਹ ਸੁਣਨੋਂ ਬੰਦ ਹੋ ਗਿਆ। ਬੱਚੇ ਨੇ ਬੈਰਾਗ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਬੱਚੇ ਨੇ ਬੈਰਾਗ ਕਰਿਆ ਉਦੋਂ ਕੀ ਕੀਤਾ, ਮਾਂ ਨੇ ਮੁਖ ਦੇ ਵਿੱਚ ਦੁੱਧ ਪਾ ਦਿੱਤਾ, ਜਿਹਨੂੰ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਂਦੇ ਨੇ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਿਆ ਪਾਪੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਇਹਦਾ ਕੀ ਹੋਇਆ, ਅੱਖਾਂ ਦੇ ਉੱਤੇ ਮਾਇਆ ਦਾ ਪਰਦਾ ਹੋ ਗਿਆ। ਅਵਸਥਾ ਕੀ ਬਣ ਗਈ? ਅਵਸਥਾ ਇਹ ਬਣ ਗਈ ਵੀ ਜਿਸ ਮਾਂ ਨੇ ਆਪਣੀ ਕੁੱਖ ਦੇ ਵਿੱਚੋਂ ਦੁੱਧ ਦਿੱਤਾ, ਉਹ ਉਹਦੇ ਨਾਲ ਪਿਆਰ ਕਰਨ ਲੱਗ ਪਿਆ, ਜਿਹਨੇ ਉਹਦੀ ਰੱਖਿਆ ਗਰਭ ਦੇ ਵਿੱਚ ਕੀਤੀ, ਉਹ ਨਾਲੋਂ ਟੁੱਟ ਗਿਆ। ਹੁਣ ਇੱਥੇ ਮਹਾਰਾਜ ਕਹਿੰਦੇ ਨੇ ਵੀ ਦਾਤ ਪਿਆਰੀ ਵਿਸਰਿਆ ਦਾਤਾਰਾ। ਜਦੋਂ ਖੇਲ ਸ਼ੁਰੂ ਹੋਇਆ, ਅਕਾਲ ਪੁਰਖ ਪਰਮਾਤਮਾ ਆਪ ਸੂਖ ਮਹਿਲ ਵਿੱਚ, ਨਿਜ ਮਹਿਲ ਦੇ ਵਿੱਚ ਜਾ ਕੇ ਬੈਠ ਕੇ ਖੇਲ ਨੂੰ ਦੇਖਣ ਲੱਗੇ ਵੀ ਹੁਣ ਦੇਖਦੇ ਹਾਂ ਬੱਚਾ ਜਿਹੜਾ ਇਹ ਖੇਲ ਨੂੰ ਕਿਸ ਤਰ੍ਹਾਂ ਖੇਡਦਾ, ਕਿਉਂਕਿ ਸਾਰੀ ਟ੍ਰੇਨਿੰਗ ਦਿੱਤੀ। ਹੁਣ ਇੱਥੇ ਆ ਕੇ ਕੀ ਹੋਇਆ, ਮਾਂ ਨੇ ਮੁੱਖ 'ਚ ਦੁੱਧ ਪਾ ਦਿੱਤਾ, ਮਾਇਆ ਦਾ ਜਾਲ ਪੈ ਗਿਆ। ਇਹ ਪੰਜਾਂ ਦਾ ਪੰਜ- ਸੰਗੀ ਸਾਥੀ ਹੋ ਗਿਆ, ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਨਾ, ਇਹਨਾਂ ਦਾ ਪੰਜਾਂ ਦਾ ਸੰਗੀ ਸਾਥੀ ਹੋ ਗਿਆ। ਹੁਣ ਇੱਥੇ ਆ ਕੇ ਖੇਡ ਸ਼ੁਰੂ ਹੋ ਗਿਆ। ਉਹ ਕੀ ਕਰਦੇ ਨੇ, ਪੰਜੇ ਕਦੇ ਇੱਧਰ ਨੂੰ ਬੁਲਾਉਂਦੇ ਨੇ, ਕਦੇ ਉੱਧਰ ਨੂੰ। ਆ ਜਿਵੇਂ ਤੁਸੀਂ ਇਹਦਾ ਧਿਆਨ ਭਟਕਾ ਰਹੇ ਸੀ ਨਾ, ਤੁਸੀਂ ਇੱਧਰ ਨੂੰ ਬੁਲਾਉਂਦੇ, ਉੱਧਰ ਨੂੰ ਬੁਲਾਉਂਦੇ, ਮਤਲਬ ਸਹੀ ਰਸਤੇ ਤੇ ਨਾ ਜਾਵੇ। ਹੁਣ ਮਹਾਰਾਜ ਕਹਿੰਦੇ ਵੀ ਉਹ ਜਿੱਥੇ ਮੈਂ ਬੈਠਾ ਖੇਲ ਦੇਖਦਾ, ਵੀ ਉੱਥੇ ਇਹਨੇ ਮੈਨੂੰ ਲੱਭਣਾ ਸੀ। ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਬੱਚਾ ਜਿਹੜਾ ਉਹ ਖੇਡ ਨੂੰ ਭੁੱਲ ਗਿਆ। ਹੁਣ ਖੇਡ ਨੂੰ ਭੁੱਲ ਗਿਆ, ਮਹਾਰਾਜ ਨੇ ਕੀ ਦੱਸਿਆ ਸਾਨੂੰ? ਉਹ ਕਹਿੰਦੇ ਨੇ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲਕ ਝੋਲਾ। ਹੁਣ ਅਕਾਲ ਪੁਰਖ ਪਰਮਾਤਮਾ ਜਿੱਥੇ ਬੈਠਾ ਖੇਲ ਦੇਖਦਾ ਸੂਖ ਮਹਿਲ ਦੇ ਵਿੱਚ, ਜਿੱਥੇ ਬੈਠਾ ਸੁਖ ਮਹਿਲ ਦੇ ਵਿੱਚ ਦੇਖਦਾ ਬੈਠਾ ਦੇਖਦਾ ਖੇਲ ਨੂੰ। ਹੁਣ ਉੱਥੋਂ ਉਹ ਸਾਨੂੰ ਆਵਾਜ਼ ਮਾਰਦਾ, ਸਾਨੂੰ ਜਿਹੜੀ ਆਵਾਜ਼ ਹੈ ਉਹ ਸੁਣਾਈ ਨਹੀਂ ਦਿੰਦੀ, ਹੈ ਨਾ? ਉਹ ਸਾਨੂੰ ਆਵਾਜ਼ ਮਾਰ ਕੇ ਬੁਲਾ ਰਿਹਾ। ਹੁਣ ਮਹਾਰਾਜ ਕਹਿੰਦੇ ਨੇ ਕੀ ਅਵਸਥਾ ਬਣ ਗਈ? ਇੱਥੇ ਆਇਆ, ਮਨਮੁਖ ਬਣ ਗਿਆ, ਕਿਉਂਕਿ ਪੰਜਾਂ ਦਾ ਸੰਗੀ ਸਾਥੀ ਹੋ ਗਿਆ, ਲਿਵ ਦੇ ਰਸਤੇ ਨੂੰ ਛੱਡ ਦਿੱਤਾ, ਧਾਤ ਦਾ ਰਸਤਾ ਅਪਣਾ ਲਿਆ। ਹੁਣ ਮਹਾਰਾਜ ਨੇ ਕੀ ਸਾਨੂੰ ਸਮਝਾਇਆ ਕਿ ਮਹਾਰਾਜ ਕਹਿੰਦੇ ਨੇ ਮਨਮੁਖ ਹੰਕਾਰੀ ਮਹਿਲ ਨਾ ਜਾਣੈ, ਖਿਨ ਆਗੇ ਖਿਨ ਪਿੱਛੇ। ਜਿਵੇਂ ਹੁਣ ਇਹ ਜਾਂਦਾ ਸੀ ਨਾ, ਇਹਨੂੰ ਮਤਲਬ ਉਹ ਜਗ੍ਹਾ ਦਿਖੀ ਨਹੀਂ, ਇਹ ਕਦੇ ਉਹ ਜਗ੍ਹਾ ਦੇ ਮੂਹਰੇ ਦੀ ਤੇ ਕਦੇ ਜਗ੍ਹਾ ਦੇ ਪਿੱਛੇ ਦੀ, ਪਰ ਇਹ ਟਾਰਗੇਟ ਨੂੰ ਪਹਿਚਾਣ ਨਹੀਂ ਸਕਿਆ, ਲੱਭ ਨਹੀਂ ਸਕਿਆ। ਹੁਣ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਮਨਮੁਖ ਹੰਕਾਰੀ ਮਹਿਲ ਨਾ ਜਾਣੈ, ਖਿਨ ਆਗੇ ਖਿਨ ਪਿੱਛੇ, ਸਦਾ ਬੁਲਾਈਐ ਮਹਿਲ ਨਾ ਆਵੈ, ਕਿਉ ਕਰ ਦਰਗਹਿ ਸਿੱਝੈ। ਕਹਿੰਦੇ ਵੀ ਰੋਜ਼ ਉਹਨੂੰ ਅਕਾਲ ਪੁਰਖ ਪਰਮਾਤਮਾ ਬੁਲਾਉਂਦਾ, ਉਹ ਕੀ ਕਰਦਾ, ਇੰਨਾ ਕੁ ਮਾਇਆ ਦਾ ਜਾਲ ਪੈ ਗਿਆ, ਕਦੇ ਮਹਿਲ ਦੇ ਅੱਗੇ ਦੀ ਚਲੇ ਜਾਂਦਾ ਤੇ ਕਦੇ ਮਹਿਲ ਦੇ ਪਿੱਛੇ ਦੀ ਚਲੇ ਜਾਂਦਾ, ਪਰ ਲੱਭ ਨਹੀਂ ਸਕਿਆ। ਹੁਣ ਇਹ ਜੀਵਨ ਦੇ ਵਿੱਚ ਸਾਨੂੰ ਬਾਰੀ ਮਿਲੀ ਹੈ। ਹੁਣ ਇਹ ਜੇ ਇਹਦੀਆਂ ਅੱਖਾਂ ਤੋਂ ਆਪਾਂ ਆਹ ਪਰਦਾ ਚੱਕ ਦਈਏ, ਆਹ ਮੰਨ ਲਓ ਇਹਦੀ ਅੱਖਾਂ ਤੋਂ ਪੱਟੀ ਖੋਲ੍ਹ ਦਿੱਤੀ, ਹਨਾ, ਫਿਰ ਕੀ ਹੋਇਆ? ਇਹਨੂੰ ਦੇਖਣਾ ਬੰਦ, ਦੇਖਣਾ ਸ਼ੁਰੂ ਹੋ ਗਿਆ, ਹਨਾ। ਹੁਣ ਇਹਨੂੰ ਦੇਖਣਾ ਸ਼ੁਰੂ ਹੋ ਗਿਆ, ਹੁਣ ਇਹ ਜਾ ਕੇ ਆਪਣੇ ਜਿਹੜਾ ਟਾਰਗੇਟ ਆ ਉਹਨੂੰ ਲੱਭ ਸਕਦਾ। ਹੁਣ ਇਹ ਜੇ ਜੇ ਤਾਂ ਉਹ ਚੀਜ਼ ਨੂੰ ਚੱਕ ਲਿਆ, ਸਮਝ ਲਾ ਵੀ ਉਹ ਚੱਕ ਕੇ ਲਿਆ ਵੀ, ਹੁਣ ਇਹ ਚੱਕ ਲਿਆ ਚੀਜ਼ ਨੂੰ, ਹਨਾ, ਇਹਦੀ ਬਾਰੀ ਹੈ ਜਿਹੜੀ ਉਹ ਪੂਰੀ ਹੋ ਗਈ। ਹੁਣ ਮਹਾਰਾਜ ਕਹਿੰਦੇ ਨੇ ਵੀ ਤੈਨੂੰ ਬਾਰੀ ਮਿਲ ਗਈ, ਜਿੰਨੀ ਦੇਰ ਤੱਕ ਇਹ ਬਾਰੀ ਨੂੰ ਜਿੱਤਦਾ ਨਹੀਂ ਉਨੀ ਦੇਰ ਤੱਕ ਤੇਰੀ ਬਾਰੀ ਪੂਰੀ ਨਹੀਂ ਹੋਣੀ। ਹੁਣ ਇਹਦੀ ਇਹ ਬਾਰੀ ਪੂਰੀ ਹੋ ਗਈ। ਇੱਥੇ ਅਸੀਂ ਖੇਲ ਦੇ ਵਿੱਚ ਆਏ ਹੋਏ ਹਾਂ, ਬਾਰੀ ਓਨੀ ਦੇਰ ਤੱਕ ਪੂਰੀ ਨਹੀਂ ਹੋਣੀ ਜਿੰਨੀ ਦੇਰ ਤੱਕ ਅਸੀਂ ਖੇਲ ਨੂੰ ਜਿੱਤ ਨਹੀਂ ਲੈਂਦੇ। ਜਿਹਨੂੰ ਮਹਾਰਾਜ ਨੇ ਕਿਹਾ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਸਾਨੂੰ ਬਾਰੀ ਮਿਲ ਗਈ, ਜਿੰਨੀ ਦੇਰ ਤੱਕ ਅਸੀਂ ਨਾਮ ਦੇ ਨਾਲ ਜੁੜ ਕੇ, ਮੂਲ ਦੇ ਨਾਲ ਜੁੜ ਕੇ ਪਰਮਾਤਮਾ ਦੇ ਵਿੱਚ ਸਮਾ ਨਹੀਂ ਜਾਂਦੇ, ਓਨੀ ਦੇਰ ਤੱਕ ਸਾਡੀ ਜਿਹੜੀ ਇਹ ਬਾਰੀ ਹੈ ਉਹ ਸੰਪੂਰਨ ਨਹੀਂ ਹੋਣੀ। ਹੁਣ ਸਾਨੂੰ ਅਸੀਂ ਮੂਲ ਨਾਲ ਟੁੱਟ ਗਏ, ਅਕਾਲ ਪੁਰਖ ਪਰਮਾਤਮਾ ਨਾਲ ਟੁੱਟ ਗਏ, ਨਾਮ ਤੋਂ ਟੁੱਟ ਗਏ। ਹੁਣ ਸਾਨੂੰ ਕੀ ਹੋਇਆ? ਅੱਖਾਂ ਹੁੰਦੇ ਹੋਏ ਦਿਖਾਈ ਨਹੀਂ ਦਿੰਦਾ, ਕੰਨ ਹੁੰਦੇ ਹੋਏ ਸੁਣਾਈ ਨਹੀਂ ਦਿੰਦਾ। ਹੁਣ ਅਸੀਂ ਕੀ ਕਰਨਾ ਹੈ? ਅਸੀਂ ਇਹ ਮਾਇਆ ਦਾ ਭਰਮ ਤੋੜਨਾ। ਕਿਵੇਂ ਤੋੜਨਾ? ਸੰਗਤ ਦੇ ਵਿੱਚ ਆ ਕੇ ਗੁਰੂ ਦੀ ਮੱਤ ਲੈ ਕੇ ਅਸੀਂ ਉਹ ਗੁਰਬਾਣੀ ਦੇ ਨਾਲ ਜੁੜਨਾ ਔਰ ਸਿਮਰਨ ਕਰਨਾ। ਸਿਮਰਨ ਕਰਕੇ ਇਹ ਮਾਇਆ ਦਾ ਗੜ੍ਹ ਤੋੜਨਾ, ਫਿਰ ਸੱਚ ਦੇ ਨਾਲ ਮਿਲਾਪ ਕਰਕੇ ਅਸੀਂ ਇਸ ਬਾਰੀ ਨੂੰ ਸੰਪੂਰਨ ਕਰਨਾ। ਠੀਕ ਹੈ ਕਿ ਅਕਾਲ ਪੁਰਖ ਪਰਮਾਤਮਾ ਬੜਾ ਬੇਅੰਤ ਹੈ, ਉਹ ਜਿੰਨੀ ਕੁ ਆਪਾਂ ਨੂੰ ਮੱਤ ਦਿੰਦਾ ਆਪਾਂ ਓਨੀ ਕੁ ਮੱਤ ਜਿਹੜੀ ਆ ਆਪਸ ਵਿੱਚ ਉਹ ਵਿਚਾਰ ਲੈਂਦੇ ਹਾਂ, ਜਿੰਨੀ ਕੁ ਸਾਨੂੰ ਸਮਝ ਆਈ ਹੈ ਨਾ, ਕਿਉਂਕਿ ਇਹ ਖੇਲ ਸਾਨੂੰ ਬੜਾ ਖੋਲ੍ਹ ਕੇ ਜਿਹੜਾ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਦੱਸਿਆ। ਚਲੋ ਆਓ ਹੁਣ ਆਪਾਂ ਉਹ ਖੇਲ ਨੂੰ ਜਿੱਤਣ ਵਾਸਤੇ ਫਿਰ ਜਿਹੜਾ ਉਹ ਸਿਮਰਨ ਦੇ ਨਾਲ ਜੁੜੀ ਹੈ ਨਾ। ਵਾਹਿਗੁਰੂ ਵਾਹਿਗੁਰੂ।